ਸਕਦੇ ਹੋ ਤਸਵੀਰਾਂ।
ਮਾਰਦੇ ਕਿਵੇਂ ਆ? ਦੇਖ ਲਓ, ਧੱਕਾ ਕਰਦੇ ਨੇ, ਦੇਖ ਲਓ। ਆ ਬਣਾਓ ਵੀਡੀਓ, ਬਣਾਓ ਵੀਡੀਓ। ਦੇਖ ਲਓ, ਦੇਖ ਲਓ ਤੁਸੀਂ, ਆਪ ਧੱਕਾ ਕਰ ਰਿਹਾ ਜੀ ਅਮਨਦੀਪ।
ਠੰਡੇ ਮਤੇ।
ਆ ਦੇਖ ਲਓ ਬਾਪੂ ਨੂੰ, ਦੇਖ ਲਓ, ਆ ਦੇਖ ਲਓ ਜੀ ਬਾਪੂ ਨੂੰ।
ਸਾਡਾ ਭਾਈ ਆ ਇਹ।
ਸਾਡਾ ਭਰਾ ਹੈ ਵੀਰੇ ਇਹ।
ਅੱਛਾ, ਕਿ ਬੈਠੋਗੇ?
ਜਿੰਦਾ ਤੋੜ ਕੇ ਬੈਠਾਂਗੇ ਅਸੀਂ। ਬਹੁਤ ਚਿਰ ਹੋ ਗਿਆ ਬਰਦਾਸ਼ਤ ਕਰਦਿਆਂ ਨੂੰ ਸਾਨੂੰ।
ਅੱਛਾ।
ਹਾਂ, ਸਾਡੀ ਕਿਸੇ ਨੇ ਇੱਕ ਨਹੀਂ ਸੁਣੀ। ਅੱਜ ਸਾਡਾ ਜਿਉਂਦੇ ਰਹਿਣ ਜਥੇਬੰਦੀਆਂ, ਇਹਨਾਂ ਨੇ ਸਾਡਾ ਸਾਥ ਦਿੱਤਾ ਹੈ। ਅੱਜ ਅਸੀਂ ਘਰੇ ਵੜ ਕੇ ਰਹਾਂਗੇ।
ਇੱਕ ਬਾਈ ਜੀ, ਤੁਹਾਡੇ ਤੇ ਦੋਸ਼ ਲਾਇਆ ਹੋਇਆ ਵੀ ਤੁਸੀਂ ਨੇ ਘਰ ਤੇ ਕਬਜ਼ਾ ਕਰ ਰੱਖਿਆ ਹੈ, ਵੀ ਨੌ ਕਹਿੰਦੇ ਸਾਡੇ ਆ, ਕੀ ਗੱਲ ਹੈ ਪੂਰੀ?
ਬਾਈ ਜੀ, ਇਹ ਗੱਲ ਇਹ ਹੈ, ਇਹ ਚੰਡੀਗੜ੍ਹ ਗਏ ਨੇ ਉਦੋਂ।
ਠੀਕ ਹੈ।
ਸਾਨੂੰ ਘਰ ਦਾ ਕਬਜ਼ਾ ਥਮਾ ਕੇ ਗਏ ਨੇ, ਕਹਿੰਦੇ ਆ ਕੇ ਰਜਿਸਟਰੀ ਕਰਾਵਾਂਗੇ। ਸਾਡੇ ਕੋਲ ਸਾਰਾ ਲਿਖਿਆ ਹੋਇਆ ਇਹਦੇ ਕੋਲੇ। ਜਦੋਂ ਹੁਣ ਕੀ ਸਿਸਟਮ ਹੋਇਆ, ਇਹ ਆ ਕੇ ਜਥੇਬੰਦੀ ਦੇ ਮਗਰ ਲੱਗੇ ਨੇ ਵੀ ਅਸੀਂ ਘਰ ਆਈ ਰੱਖਾਂਗੇ, ਪੈਸੇ ਦਿੰਦੇ ਨਹੀਂ। ਸਾਫ ਕਰ ਲਓ ਤੁਸੀਂ, ਜਨਤਾ ਸਾਫ ਕਰਾ ਕੇ ਬੈਠ ਗਏ। ਆ ਦੇਖ ਲਓ ਜੀ, ਹੱਲੇ ਵੀ।
ਕਾਕੇ ਦੀਆਂ ਤਸਵੀਰਾਂ ਨੇ ਇਹ।
ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜਾ ਕਰ ਰਹੇ ਹੈ।
ਪ੍ਰਸ਼ਾਸਨ ਵੀ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਇੰਚਾਰਜ ਚੋਟੀਆਂ ਤੋਂ ਆਏ ਨੇ।
ਬਹੁਤ ਬਰਦਾਸ਼ਤ ਕਰ ਲਿਆ ਸੀ। ਦਿਨ ਬਾਹਰ ਰਹਿ ਕੇ ਦਿਖਾਓ ਘਰ ਤੋਂ ਬਿਨਾ। ਇਹਨਾਂ ਦਾ ਧੰਨ ਜਿਗਰਾ ਸੀ, ਗਰੀਬ ਕਰਕੇ ਕਿਸੇ ਨੇ ਸਾਥ ਨਾ ਦਿੱਤਾ ਇਹਨਾਂ ਦਾ।
ਨੌ ਕਿਹਦੀ ਹੈ ਜੀ ਇਹ?
ਨੌ ਸਾਡੇ ਮੇਰੇ ਭਰਾ ਦੇ ਨਾਂ ਹੈ।
ਹੁਣ ਹੈਗੇ ਨੇ ਤੁਹਾਡੇ ਲਈ ਕਾਗਜ਼ ਕੋਈ? ਦਿਖਾ ਸਕਦੇ ਹੁਣ?
ਕਾਗਜ਼ ਦਿਖਾ ਦਾਂਗੇ ਜੀ।
ਹਾਂ, ਐਡਾ ਗੁੰਡਾ ਰਾਜ ਕਿਤੇ, ਰੱਬ ਨੂੰ ਤਾਂ ਕੋਈ ਸਮਝੇ ਵੀ ਰੱਬ ਵੀ ਹੈਗਾ ਕਿਤੇ।
ਬਾਈ ਜੀ, ਇਹਨਾਂ ਦਾ ਲੈਣ ਦੇਣਾ ਹਿਸਾਬ, ਲੈਣ ਦੇਣਾ ਹਿਸਾਬ ਹੈ। ਤੋੜਨ ਦੇ ਜਿੰਦੇ ਤੋੜਨਾ ਗਲਤ ਹੈ ਇਹਨਾਂ ਦੀ। ਆਹ ਸਾਰਾ ਲਿਖਿਆ ਪਿਆ ਡੀਐਸਪੀ ਵੱਲੋਂ, ਇਹਨਾਂ ਦਾ ਸਮਝੌਤਾ ਹੋਇਆ ਜੀ। ਆਹ ਦੇਖੋ ਪੈਸਾ ਲੈਣ ਦੇਣਾ।
ਠੀਕ ਹੈ।
ਪੱਪੀ ਦਾ ਹਿਸਾਬ ਨਹੀਂ, ਸਾਡੀ ਮੰਡੀ ਦਾ ਹਿਸਾਬ ਹੈ। ਹਾਂ, ਕੱਲੇ ਪੱਪੀ ਦਾ ਹਿਸਾਬ ਨਹੀਂ। ਹਾਂ।
ਕਰਨੀ ਜਾਂ ਬੰਦੇ ਤੇ ਪਰਚਾ ਹੋਣਾ ਚਾਹੀਦਾ ਹੈ। ਮੁੰਡੇ ਦੇ ਪਿਓ ਨੇ ਰਜਿਸਟਰੀ ਕਰਾਈ ਸੀ।
ਫੈਸਲਾ ਕਰਤਾ, ਸਰਕਾਰ ਨੇ ਕੱਖ ਨਹੀਂ ਕਰਿਆ। ਘਰ ਉਹਨਾਂ ਦੇ ਨਾਂ ਨੇ ਜਿਹੜੇ ਕੱਢੇ ਹੋਏ ਤੇ ਪਰਿਵਾਰ ਡਰਾ ਕੇ, ਉਹ ਵਿਹਲੇ ਪਏ ਨੇ, ਉਹ ਆਪਦੇ ਘਰਾਂ 'ਚ ਆ ਬੈਠਣਗੇ ਜਾ ਕੇ। ਇਹ ਫੈਸਲਾ ਮਨਜ਼ੂਰ।
ਅੱਜ ਤੁਸੀਂ ਨਾਲ ਬਿਠਾਉਂਗੇ?
ਅਸੀਂ ਦੂਰ ਧਰਨਾ ਲਾਵਾਂਗੇ ਉਹਨਾਂ ਦੇ ਘਰ ਦੇ ਲਵੀ ਤੇ ਪਰਿਵਾਰ ਆਪ ਬੈਠਣਗੇ ਖੁਦ।
ਇਹਨਾਂ ਨੂੰ ਕਿਹਾ 23 ਲੱਖ ਰੁਪਏ ਅੱਜ ਦੇ ਦਿਓ, ਅਸੀਂ ਘਰ ਦੇਣਾ, ਅਸੀਂ ਕਰਾਉਣਾ ਕਰਦਾ।
ਤੁਸੀਂ ਕੋਠੇ ਉੱਤੇ ਜਾ ਕੇ ਵੜ।
ਹਾਂ, ਬੰਦੇ ਆ, ਮੈਂ ਤੁਹਾਡੇ ਸਹਿਮਤ ਹਾਂ।
ਅੱਜ ਫੌਜਾਂ ਨੂੰ ਬਹੁਤ ਵੱਡੀ ਇੱਕ ਮਜਬੂਰੀ ਬਣ ਗਈ। ਮਜਬੂਰੀ ਕੀ ਬਣ ਗਈ? ਇੱਕ ਤਿੰਨ ਗਰੀਬ ਪਰਿਵਾਰਾਂ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ ਨੇ। ਜੇ ਸਾਨੂੰ ਦਸਵੇਂ ਪਾਤਸ਼ਾਹ ਨੇ ਚੋਲੇ ਦਿੱਤੇ ਨੇ ਤਾਂ ਅਸੀਂ ਗਰੀਬ ਪਰਿਵਾਰਾਂ ਦੀ ਹਰ ਵਕਤ ਮਦਦ ਦੇ ਉੱਤੇ ਜਾਨ ਵੀ ਲਾ ਸਕਦੇ ਹਾਂ। ਇਹ ਜਿਹੜੇ ਫਾਈਨੈਂਸਰ ਵਿਆਜ ਦਾ ਪੜਵਿਆਜ ਤੇ ਗਾਹਾਂ ਉਹਦਾ ਵਿਆਜ ਦਾ ਵਿਆਜ, ਉਹਨਾਂ ਦੀ 30 ਵਿਗੇ ਆਹ 30 ਵਿਸਵੇ ਜ਼ਮੀਨ ਵੀ ਵੇਚ ਕੇ ਖਾ ਗਏ ਤੇ ਉਹਨਾਂ ਦਾ ਘਰ ਵੀ ਕਾਬੂ ਕਰ ਲਿਆ ਤੇ ਸਾਰਾ ਕੁਝ ਮਤਲਬ ਹੜੱਪ ਕਰ ਲਿਆ।
ਛੱਡ ਕੇ ਆਏ, ਇਹ ਚੰਡੀਗੜ੍ਹ ਸਟੇ ਲੈਣ ਵਗ ਗਿਆ।
ਨਹੀਂ ਗਿਆ ਜੀ ਸਟੇ ਲੈਣ।
ਗਿਆ ਕਿਉਂ
ਨਹੀਂ?
ਆਉਂਦਾ ਨਹੀਂ ਹੈਗਾ।
ਆਏ ਨੇ ਜੀ, ਸਾਡੇ ਦੇ ਸੰਮਨ ਆਏ ਨੇ ਤਿੰਨਾਂ ਦੇ। ਉਹ ਸਟੇ ਲੈਣ ਗਏ ਸੀ ਤਾਂ ਆਏ ਨੇ।
ਚਲੋ, 20 ਵਾਰੀ ਬੈਠੇ ਜੀ ਅਸੀਂ।
ਸਾਰਾ 7-8 ਲੱਖ ਰੁਪਈਆ ਹੈ, 50 ਲੱਖ ਦੀ ਜਾਇਦਾਦ ਰੋਕੀ ਬੈਠਾ, 7-8 ਲੱਖ ਰੁਪਈਆ ਸਾਰਾ।
ਹਾਂ।
ਹੈ।
ਜਿੰਨਾ ਵੀ ਹੈ 5 ਲੱਖ ਹੈ।
ਫਿਰ ਬਹਿ ਕੇ ਹਿਸਾਬ ਕਰੇ ਨਾ, ਪੈਸੇ ਤਾਂ ਉਹਦੇ ਕੰਨੀ ਨਿਕਲਦੇ ਨੇ।
ਲੈ ਲਓ ਜ਼ਿੰਮੇਵਾਰੀ।
ਨਾ, ਪੈਸੇ ਉਹਦੇ ਕੰਨੀ ਨਿਕਲਦੇ ਨੇ, ਉਹ ਕਬਜ਼ਾ ਕਰੀ ਬੈਠਾ। ਕਮਾਲ ਕਰਦੇ ਯਾਰ, ਕੋਈ ਇਨਸਾਨੀਅਤ ਵੀ ਤਾਂ ਹੁੰਦੀ ਹੈ। ਪ੍ਰਸ਼ਾਸਨ ਹੈ ਨਹੀਂ।
ਇਹਨਾਂ ਨੂੰ 30 ਲੱਖ ਦੀ ਜ਼ਮੀਨ ਦਿੱਤੀ ਅਸੀਂ।
ਪ੍ਰਸ਼ਾਸਨ ਹੈ ਨਹੀਂ।
ਹਾਂ।
ਗੁੰਡਾ ਰਾਜ ਕਰਕੇ ਖਾ ਗਿਆ ਸਾਰਾ।
ਇਹਦਾ ਘਰੋਂ ਕੱਢ ਕੇ ਕਬਜ਼ਾ ਕਰ ਲਓ, ਜਦੋਂ ਪੈਸੇ ਲੈਣੇ ਨੇ ਕਿਸੇ ਤੋਂ।
ਲੈਣਾ ਨਾ।
ਘਰੋਂ ਕੱਢ ਕੇ ਕਬਜ਼ਾ ਕਰ ਲਓ।
ਜ਼ਿੰਮੇਵਾਰੀ ਕਰ ਲਓ, ਬੈਠੇ ਨੇ ਉੱਤੇ।
ਕੌਣ ਲਊਗਾ ਜ਼ਿੰਮੇਵਾਰੀ?
ਫਿਰ ਉਹ ਪੈਸੇ ਲੈਣ ਦੇਣ ਤਾਂ ਲਊਗਾ ਹੀ ਕੋਈ।
ਤੁਸੀਂ ਉਸ ਦਿਨ ਸਾਹਿਬ ਕਰਕੇ
ਹਾਂ, ਫੇਰ ਕੀ ਕੀ ਕੀਤਾ ਫਿਰ? ਕੀ ਕੀਤਾ ਫਿਰ?
23 ਲੱਖ ਰੁਪਏ ਨਿਕਲੇ।
ਕਿੱਥੇ ਨਿਕਲੇ 23 ਲੱਖ?
ਮਾਰਦਾ ਅਗਲੇ, ਮਾਰਦਾ ਅਗਲੇ। ਬੜਾ ਸੀ ਮਾਰਦੇ ਕਿਵੇਂ ਆ? ਮਾਰਦਾ ਦੇਖ ਲਓ ਜੀ, ਦੇਖ ਲਓ, ਧੱਕਾ ਕਰਦੇ ਨੇ, ਧੱਕਾ ਕਰਦੇ ਨੇ। ਦੇਖ ਲਓ, ਆ ਬਣਾਓ ਵੀਡੀਓ, ਬਣਾਓ ਵੀਡੀਓ। ਦੇਖ ਲਓ, ਦੇਖ ਲਓ ਤੁਸੀਂ, ਆਪ ਧੱਕਾ ਕਰ ਰਿਹਾ ਜੀ ਅਮਨਦੀਪ।
ਗਲਤ ਗੱਲ ਹੈ ਤੇਰੇ ਵਾਸਤੇ ਇਹ।
2 ਸਾਲ ਹੋ ਗਏ ਘਰੋਂ ਕੱਢ ਰੱਖੇ, ਇਹਦਾ ਕਿਰਾਇਆ ਕੌਣ ਦੇਊਗਾ? ਇਹਦਾ ਕਿਰਾਇਆ ਕੌਣ ਦੇਊਗਾ? ਸਹਿਮਤ ਆ ਮੈਂ ਬਾਬਾ।
ਅਸੀਂ ਤੁਹਾਡੇ ਨਾਲ ਖੜੇ ਹਾਂ।
ਠੀਕ ਹੈ ਵੀਰੇ, ਠੀਕ।
ਜਿਹੜੀ ਕੋਈ ਇਨਸਾਫ ਵਾਲੀ ਗੱਲ ਹੈ, ਉਹ ਆਪਾਂ ਦੋਵੇਂ ਭੈਣ ਭਾਈ ਰਲ ਕੇ ਕਰਾਂਗੇ। ਆਹ ਸੀਨੀਅਰ ਅਫਸਰ ਆ ਰਹੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ।
ਦੇਖੋ, ਆਪਾਂ ਲੜਨਾ ਨਹੀਂ।
ਨਹੀਂ, ਲੜਨਾ ਨਹੀਂ ਜੀ, ਲੜਨਾ ਨਹੀਂ।
ਸੁਣੋ, ਸੁਣੋ, ਜਿਹੜੀ ਵੀ ਗੱਲ ਹੈ, ਹੁਣ ਅਸੀਂ ਤੁਹਾਡੇ, ਤੁਸੀਂ ਸਾਨੂੰ ਬੁਲਾਇਆ ਸੀ, ਆ ਗਏ। ਕੋਈ ਘਬਰਾਉਣ ਦੀ ਲੋੜ ਨਹੀਂ। ਆਪਾਂ ਜਿਵੇਂ ਵੀ ਹੋਊਗਾ ਉਵੇਂ ਆਪਾਂ ਕਰ ਲੈਣਾ, ਬਹਿ ਕੇ ਗੱਲ ਕਰਾਂਗੇ।
ਬਾਪ ਆਇਆ ਜੀ ਸਾਰਾ।
ਮਾਰਨ ਦਾ ਕੀ ਮਤਲਬ ਹੈ ਜੀ? ਜਨਾਨੀਆਂ ਦੇ ਉੱਤੇ ਆ ਲੈ ਕੇ ਕਿਉਂ ਆਇਆ ਉਹ?
ਜੇ ਇਹ ਫੜ ਲਿਆ ਬੁੜੀਆਂ ਨੇ ਤਾਂ ਇੱਟਾਂ ਚੱਕ ਲਈਆਂ।
ਆ ਗਵਾਂਢੀ ਨੇ, ਸਾਡੇ
ਆ ਦੇਖੋ ਵੀਡੀਓ ਆ ਜਾਂਦਾ ਭੱਜਿਆ, ਅੱਜ ਭੱਜਿਆ।
ਸਾਡੇ ਗਵਾਂਢੀ ਦੀ ਘਰ ਵਾਲੀ ਨੇ ਫੜਿਆ ਹੈ।
ਕੌਣ ਹੈ?
ਇਹ ਮੇਰੇ ਬਾਪ ਹੈ ਜੀ, ਇਹਦਾ ਬਾਪ।
ਜਿਹੜਾ ਕੋਰਟ ਤੋਂ ਮੂੰਹ ਕਰਨਾ ਫਿਰ ਇੱਕ ਮਿੰਟ।
ਮੇਰੀ ਗੱਲ ਸੁਣ।
ਆਉਣ ਸਾਰੇ ਨਾਲ
ਗੱਲ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ ਯਾਰ। ਮੈਂ ਤੁਹਾਨੂੰ ਲੜਾਉਣਾ ਇੱਥੇ? ਨਹੀਂ ਨਹੀਂ, ਠੀਕ ਹੈ ਗੱਲ। ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆਰ ਨਾਲ, ਮੇਰੇ ਧਿਆਨ ਨਾਲ ਸੁਣ, ਧਿਆਨ ਨਾਲ ਗੱਲ ਸੁਣ ਲਓ ਦੋਨੇ ਤਰ੍ਹਾਂ, ਠੀਕ ਹੈ ਨਾ ਗੱਲ? ਮਾਹੌਲ ਮੈਂ ਨਹੀਂ ਖਰਾਬ ਹੋਣ ਦੇਣਾ। ਤੁਸੀਂ ਚਾਹੇ ਮੇਰੇ ਭੈਣ ਭਾਈ ਹੋ, ਚਾਹੇ ਜੋ ਮਰਜ਼ੀ ਹੋ। ਬਹਿ ਕੇ ਹਫਤੇ ਦਾ ਆਪਾਂ ਟਾਈਮ ਲੈ ਲਿਆ। ਕੱਲ ਨੂੰ ਡਿਪਟੀ ਸਾਹਿਬ ਆਉਣਗੇ, ਸੀਨੀਅਰ ਅਫਸਰ ਆਉਣਗੇ, ਜੋ ਵੀ ਫੈਸਲਾ ਕਰਨਗੇ ਮਨਜ਼ੂਰ ਹੈ ਦੋਵੇਂ ਤਰ੍ਹਾਂ ਨੂੰ।
ਅੰਦਰ ਪਹਿਲਾਂ ਪੁੱਛੋ।
ਹਾਂ, ਕੀ ਕਰਿਆ ਇਹਨਾਂ ਨੇ? ਤਾਂ ਸਾਰੀ ਮੰਡੀ ਖਾ ਲਈ।
ਮੰਡੀ ਖਾ ਲਈ, ਮੈਂ ਤੜਫ
ਮੇਰਾ ਬੱਸਾਂ ਦੇ ਦੁਕਾਨਾਂ ਨੇ ਹੁਣ ਖੜੀਆਂ ਰਹਿੰਦੀਆਂ, ਜਿਹੜੇ ਲੋਕਾਂ ਦੇ ਲੁੱਟ ਕੇ ਕਢਾਈਆਂ ਸੀ।
ਖੜੀਆਂ ਨੇ, ਖੜੀਆਂ ਨੇ ਹੁਣ।
ਹਾਂ, ਸਾਰਾ 2 ਨੰਬਰ 'ਚ ਹੈ।
ਮਹੰਤ ਵੱਲੋਂ, ਬਾਬਾ ਮੇਜਰ ਸਿੰਘ ਸੋਢੀ ਵੱਲੋਂ ਵੀ ਸਾਨੂੰ ਇਹ ਪੂਰੀ ਹਦਾਇਤ ਆ ਵੀ ਜਿੱਥੇ ਕਿਸੇ ਕੋਈ ਗਰੀਬ ਨਾਲ ਧੱਕਾ ਹੁੰਦਾ, ਉੱਥੇ ਫੌਜਾਂ ਜਾ ਕੇ ਉਹਨਾਂ ਦਾ ਮਸਲਾ ਹੱਲ ਕਰਾਓ ਜੀ।
ਮੇਰਾ ਹੋਤੀਪੁਰ ਪਿੰਡ ਹੈ ਜੀ, ਪੰਜਾਬ ਕਿਸਾਨ ਯੂਨੀਅਨ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ ਪ੍ਰਧਾਨ।
ਠੀਕ ਹੈ ਜੀ।
ਭੁਪਿੰਦਰ ਸਿੰਘ ਹੋਤੀਪੁਰ।
ਠੀਕ ਹੈ ਜੀ, ਅੱਜ ਫਿਰ ਮਦਦ ਤੇ ਆਏ ਹੋ?
ਹਾਂਜੀ, ਮਜ਼ਦੂਰਾਂ ਦੀ ਮਦਦ ਤੇ ਆਏ।
ਠੀਕ ਹੈ ਜੀ, ਤੇ ਅੱਜ ਦਾ ਕੀ ਹੋਇਆ ਮੇਨ?
ਮੇਨ ਤਾਂ ਇਹ ਆ ਵੀ ਜਿਹੜਾ ਇਹ ਆਪਣੇ ਮੁੱਖ ਮੰਤਰੀ ਜੋ ਉਹਨਾਂ ਨਾਲ ਧੱਕਾ ਹੋਇਆ, ਮੁੜ ਕੇ ਮਜ਼ਦੂਰ ਪਰਿਵਾਰਾਂ ਦੇ ਘਰ ਦੱਬਣੇ, ਇਹਨਾਂ ਦੀਆਂ ਪ੍ਰਾਪਰਟੀਆਂ ਦੱਬਣੀਆਂ, ਇਹ ਕਿਤੇ ਨਾ ਕਿਤੇ ਵੱਡੇ ਮਾਫੀਏ ਨੂੰ ਸ਼ਹਿ ਦੇਣ ਵਾਲੀ ਗੱਲ ਹੈ ਸਰਕਾਰ ਵੱਲੋਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਹੈ ਵੀ ਤੂੰ ਉਦੋਂ ਕਹਿੰਦਾ ਸੀ ਮੈਂ ਆਮ ਘਰ ਦਾ ਮੁੰਡਾ ਵਾਂ, ਵੀ ਮੈਂ ਲੋਕਾਂ ਦਾ ਮਸੀਹਾ ਬਣਾਂਗਾ, ਭਾਈ ਮਸੀਹਾ ਬਣ, ਹੁਣ ਇਹੋ ਜਿਹੇ ਕੰਮ ਕਰਨੇ ਛੱਡ ਦੇ। ਹਾਂਜੀ, ਆ ਕਬਜ਼ਾ ਛਡਵਾਉਣਾ ਹੈ, ਪਰਿਵਾਰ ਨੂੰ ਮਕਾਨ ਦਵਾ ਕੇ ਰਵਾਂਗੇ ਜੀ।
ਅੱਛਾ, ਮਕਾਨ ਦਵਾਉਂਗੇ?
ਹਾਂ, ਭਾਵੇਂ ਜੋ ਮਰਜ਼ੀ ਕਰਨਾ ਪਵੇ।
ਜਿਹੜੇ ਪਰਿਵਾਰ ਨੂੰ ਅੰਦਰ ਬਿਠਾਉਂਗੇ ਜੀ ਫਿਰ?
ਹਾਂ, ਬਿਠਾ ਕੇ ਜਾਵਾਂਗੇ ਜੀ ਅੱਜ, ਬਿਲਕੁਲ।
ਠੀਕ ਹੈ ਜੀ।
ਸਪਸ਼ਟ ਸਟੈਂਡ ਸਾਡਾ।
ਮਾਰਨਾ ਹੈ, ਹੋਰ ਕੀ ਕਰਨਾ ਕਰਦੇ ਹੋ ਹੈ? ਸਾਡੇ ਘਰੇ ਤੁਸੀਂ ਅੰਦਰ ਵੜੋ। ਤੂੰ ਜਾ ਦੇਖ ਮਾਤਾ, ਠੱਗੀ ਮਾਰੀ, ਕੁਛ ਮਰਜ਼ੀ ਕੀਤਾ, ਪੈਸੇ ਦਿੱਤੇ, ਕੁਛ ਮਰਜ਼ੀ ਕੀਤਾ, ਬਿਠਾ ਲਓ ਸੋਹਣੀ ਤੱਕ।
ਤੁਸੀਂ ਪਿੱਛੇ ਰਹੋ, ਤੁਸੀਂ ਪਿੱਛੇ ਰਹੋ।
ਪਿੱਛੇ ਰਹੋ ਤੁਸੀਂ, ਅਸੀਂ ਹੈਗੇ ਮੂਰੇ।
ਮਕਾਨ ਹੈ ਜੀ, ਕਿੰਨੇ ਚਿਰ ਤੋਂ ਬੰਦ ਹੈ ਮਕਾਨ?
ਇਹ 1.25 ਸਾਲ ਹੋ ਗਏ ਵੀਰੇ।
ਅੱਛਾ, ਫਿਰ ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਕਦੇ ਆਸ਼ਰਮ 'ਚ ਰਹਿੰਦੇ ਹਾਂ ਜੀ, ਕਦੇ ਸੜਕਾਂ ਤੇ ਬਹਿੰਦੇ ਹਾਂ। ਹੁਣ ਪੂਰਾ 1.5 ਮਹੀਨਾ ਹੋ ਗਿਆ ਜੀ ਸਾਨੂੰ ਸੜਕ ਤੇ ਬੈਠਿਆਂ ਨੂੰ, ਆਪਦੇ ਘਰ ਮੂਹਰੇ ਧਰਨੇ ਤੇ। 15 ਦਿਨ ਹੋ ਗਏ ਸਾਨੂੰ ਐਸਡੀਐਮ ਦਫ਼ਤਰ 'ਚ ਬੈਠਿਆਂ ਨੂੰ।
ਤੁਹਾਨੂੰ ਨਹੀਂ ਮੈਂ ਮਰਨ ਦਿੰਦੀ।
ਦੇਖ ਸਕ
ਆਹ ਸਿਸਟਮ ਹੈ, ਇਹਦਾ ਬੜਾ ਵੱਡਾ ਮੈਟਰ ਨਹੀਂ ਹੈਗਾ। 23 ਲੱਖ ਇਹਨਾਂ ਨੂੰ ਕਿਹਾ ਵੀ 23 ਲੱਖ ਰੁਪਏ ਅੱਜ ਦੇ ਦਿਓ, ਅਸੀਂ ਘਰ ਦੇਣਾ, ਅਸੀਂ ਕਰਾਉਣਾ ਘਰ ਦਾ
ਜਾਂ ਮੁੱਲ ਪਾ ਲਓ,
ਮੁੱਲ ਪਾ ਲਓ ਘਰ ਦਾ, ਜਿਵੇਂ ਤੁਹਾਨੂੰ ਚੰਗਾ ਲਾਓ ਉਵੇਂ ਕਰ
ਭਾਜੀ, ਇਹਨਾਂ ਵੱਲੋਂ ਕਿਹਾ ਗਿਆ ਵੀ ਜ਼ਬਰਦਸਤੀ ਘਰ ਰੋਕਿਆ ਜਾਵੇ।
ਬਾਈ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਕਿੱਦੇ ਕਿੰਨੇ ਲੋਕ ਸਿਆਣੇ ਹੋ, ਸ਼ਹਿਰ ਦੇ ਵਿਚਾਲੇ ਘਰ ਹੈ, ਕੋਈ ਬਾਹਰ ਤਾਂ ਨਹੀਂ ਹੈਗਾ ਵੀ ਐਂ ਰੋਕਿਆ ਜਾਊ ਘਰ ਇਹ ਜਿਹਾ। ਮਾਤਾ ਜੀ ਨੂੰ ਮੈਂ 10 ਵਾਰੀ ਕਿਹਾ, ਮਾਤਾ ਮੈਂ ਕਿੰਨਾ ਮਰਜ਼ੀ ਰੋਕ
ਨਹੀਂ, 8-9 ਲੱਖ ਰੁਪਏ, 14 ਲੱਖ ਅਸੀਂ ਬਾਹਰ।
ਦੇਖ ਸਕਦੇ ਹੋ ਜੀ, ਘਰ ਵੱਲ ਨੂੰ ਪਹਿਲਾਂ ਦੂਜਾ ਪਰਿਵਾਰ ਆਇਆ ਸੀ, ਉੱਥੇ ਝਪਟ ਵੱਡੀ ਪੈਗੀ ਤੇ ਹੁਣ ਫੇਰ ਘਰ ਵੱਲ ਨੂੰ ਅੱਗੇ ਵਧਦੇ ਹੋਏ, ਜੋ ਘਰ ਦਾ ਜਿੰਦਾ ਤੋੜਨਾ ਸੀ, ਕਹਿੰਦੇ ਸੀ ਵੀ ਮਾਈਆਂ ਨੂੰ ਅੰਦਰ ਬਿਠਾਵਾਂਗੇ। ਦੇਖ ਸਕਦੇ ਹੋ ਜੀ, ਵੱਡਾ ਕਾਫਲਾ ਜਿਹੜਾ ਘਰ ਵੱਲ ਨੂੰ ਵਧਦਾ ਹੋਇਆ। ਆਹ ਦੇਖੋ ਜੀ, ਘਰ ਦਾ ਜੋ ਕਬਜ਼ੇ ਦਾ ਉਹ ਹੈ, ਅੱਗੇ ਵਧ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਦੇਖ ਸਕਦੇ ਹੋ ਜੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਦੇਖ ਸਕਦੇ ਹੋ ਜੀ ਇਸ ਤਰ੍ਹਾਂ।
ਤੁਸੀਂ ਪਿੱਛੇ ਬੰਦੇ ਪਿੱਛੇ
ਜੇ ਇੰਨੇ ਪ੍ਰਸ਼ਾਸਨ ਆ ਗਏ ਨਾ ਤੁਹਾਨੂੰ ਹਾਲੇ ਵਿਸ਼ਵਾਸ ਫੇਰ ਸਾਰਾ ਕੁਝ ਕਰਾਂਗੇ, ਤੁਸੀਂ ਗੇਟ ਖੋਲੋ, ਗੇਟ।
ਦੇਖ ਲਓ।
ਕਾਕੇ ਦੀਆਂ ਤਸਵੀਰਾਂ ਨੇ ਇਹ।
ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜਾ ਕਰ ਰਹੇ ਹੈ।
ਪ੍ਰਸ਼ਾਸਨ ਵੀ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਇੰਚਾਰਜ ਚੋਟੀਆਂ ਤੋਂ ਆਏ ਨੇ।
ਕਿੰਨਾ ਵੱਡਾ ਬਦਮਾਸ਼ ਆ ਇਹ। ਅਸੀਂ ਤਾਂ ਪ੍ਰੇਮ ਨਾਲ ਕਿੰਨੀ ਕਰਕੇ ਕਰਦੇ ਪਏ ਆ ਗੱਲ। ਤੁਸੀਂ ਹਟਾਉਂਦੇ ਉਹਨਾਂ ਨੂੰ, ਤੁਸੀਂ ਹਟਾਉਂਦੇ ਉਹਨਾਂ ਨੂੰ।
ਅੱਜ ਲਹਿਰੇ ਦਾ ਉਰੇ ਨਾ ਤਾਂ ਡੀਐਸਪੀ ਹੈ, ਨਾ ਐਸਐਚਓ ਹੈ। ਮੂਨਕ ਡੀਐਸਪੀ ਆਇਆ ਸੀ। ਅਸੀਂ ਕਾਨੂੰਨ ਦੇ ਦਾਇਰੇ 'ਚ ਚੱਲਦੇ ਹਾਂ ਤੇ ਜਿੰਦੇ ਜੁੰਦਿਆਂ ਦੀ ਕੋਈ ਗੱਲ ਨਹੀਂ, ਅਸੀਂ ਸਭ ਕੁਝ ਤੋੜ ਦਿੰਦੇ, ਪਰ ਫਿਰ ਵੀ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅੱਜ ਸਾਨੂੰ ਟਾਈਮ ਦਿੱਤਾ ਗਿਆ
ਕੱਲ 11 ਵਜੇ ਦਾ।
ਕੱਲ 11 ਵਜੇ ਦਾ। ਇਹ ਲਹਿਰੇ ਡੀਐਸਪੀ ਨਾਲ ਬਹਿ ਕੇ ਉੱਥੇ ਗੱਲਬਾਤ ਕਰਕੇ ਸਾਨੂੰ ਕੱਲ ਦਾ ਟਾਈਮ ਦਿੱਤਾ ਗਿਆ ਹੈ। ਤੇ ਬਾਕੀ ਦੇਖਦੇ ਆ ਕੀ ਬਣਦਾ ਹੈ। ਇਹਨਾਂ ਨੂੰ ਬਿਠਾਵਾਂਗੇ ਜ਼ਰੂਰ, ਚਾਹੇ ਸਾਡੀ ਜ਼ਿੰਦਗੀ ਲੱਗ ਜੇ, ਇਹ ਸਾਡਾ ਵਾਅਦਾ ਹੈ, ਚਾਹੇ ਛੱਡਣ।
ਵਾਹ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।